ਇਹਨਾਂ ਨੂੰ ਕੁਛ ਬਣਾਉਣਾ ਹੈ।
ਹੂੰ।
ਬਹੁਤ ਪਿਆਰ ਕਰਦੇ ਸੀ ਉਹ ਵੀ ਬੱਚਿਆਂ ਨੂੰ ਵੀ, ਮੈਨੂੰ ਵੀ।
ਹੂੰ। ਅਤੇ ਜਿਵੇਂ ਹੁਣ ਕਿਸੇ ਦੇ ਹਸਬੈਂਡ ਡੈਥ ਹੋ ਜਾਂਦੀ ਹੈ, ਹੈ ਨਾ, ਰਿਸ਼ਤੇਦਾਰਾਂ ਵੱਲੋਂ, ਆਪਣੀ ਫੈਮਿਲੀ ਵੱਲੋਂ, ਸਹੁਰਾ ਪੇਕੇ ਪਰਿਵਾਰ ਵੱਲੋਂ ਇੱਕ ਪ੍ਰੈਸ਼ਰ ਜਿਹਾ ਆ ਜਾਂਦਾ ਕਿ ਦੂਜਾ ਵਿਆਹ ਕਰਾਓ ਜਾਂ ਇੱਦਾਂ ਉੱਦਾਂ ਇੱਦਾਂ, ਤੁਹਾਡੇ 'ਤੇ ਕੋਈ ਇਹ ਚੀਜ਼ਾਂ ਆਈਆਂ?
ਮੈਂ ਖੁਦ ਹੀ ਨਹੀਂ ਸੀ ਚਾਹੁੰਦੀ, ਚਾਹੁੰਦੀ ਨਹੀਂ ਸੀਗੀ।
ਹੂੰ। ਨਹੀਂ ਚਲੋ, ਇਹ ਬੰਦਾ ਤਾਂ ਚਾਹੁੰਦਾ ਹੀ ਨਹੀਂ ਹੁੰਦਾ, ਕਿਉਂਕਿ ਜਿਹੜਾ ਆਪਣਾ ਪਿਆਰ ਪੈ ਜਾਂਦਾ, ਜਦੋਂ ਪਿਆਰ ਪੈ ਗਿਆ, ਬੱਚੇ ਹੋ ਗਏ ਅੱਗੇ, ਹੈ ਨਾ, ਉਹ ਨਹੀਂ ਚਾਹੁੰਦਾ ਹੁੰਦਾ, ਚਾਹੇ ਹਸਬੈਂਡ ਹੋਵੇ, ਚਾਹੇ ਬੰਦਾ ਹੋਵੇ, ਚਾਹੇ ਜਨਾਨੀ ਹੋਵੇ, ਕੋਈ ਚਾਹੁੰਦਾ ਨਹੀਂ ਹੁੰਦਾ।
ਹੋਈ। ਹਾਂਜੀ।
ਪਰ ਕੋਈ ਇੱਦਾਂ ਦੀਆਂ ਕੁਛ ਚੀਜ਼ਾਂ ਹੋਈਆਂ ਜ਼ਿੰਦਗੀ 'ਚ?
ਜ਼ਿਆਦਾ ਪ੍ਰੈਸ਼ਰ ਨਹੀਂ, ਜ਼ਿਆਦਾ ਇੱਕ ਇੱਕ ਕਿਸੇ ਰਿਸ਼ਤੇਦਾਰ ਨੇ ਕਿਹਾ ਸੀਗਾ ਕਿ ਤਾਇਆ ਚਾਚਾ ਕੋਈ ਹੈ ਨਹੀਂ, ਕੋਈ ਹੋਰ ਹੈ ਨਹੀਂ, ਕਿ ਤੁਸੀਂ ਦੇਖ ਲਓ।
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ, ਅਗਰ ਅਗਲੀ ਜ਼ਿੰਦਗੀ ਵੀ ਮੈਨੂੰ ਉਹਨਾਂ ਦੀ ਯਾਦ 'ਚ ਕੱਟਣੀ ਪਵੇ ਤਾਂ ਮੈਂ ਕੱਟ ਸਕਦੀ, ਕਿਉਂਕਿ ਉਹ ਇਨਸਾਨ ਇੱਦਾਂ ਦੇ ਸੀਗੇ, ਬਹੁਤ ਜ਼ਿਆਦਾ ਪਿਆਰੇ ਸੀ।
ਹੂੰ। ਹੂੰ। ਹੂੰ।
ਉਹ ਤਾਂ ਮੇਰੇ ਲਈ ਇੰਨੀ ਦੁਨੀਆ ਦੀ ਕਮਾਈ ਕਰਕੇ।